ਨੇ ਕੋਸ਼ਿਸ਼ ਕੀਤੀ ਹੈ ਕਿ ਗੁਰੂ ਨਾਨਕ ਨੂੰ ਵੱਡਾ ਦੱਸਣ ਵਾਸਤੇ ਗੁਰੂ ਨਾਨਕ ਨਾਲ ਕਰਾਮਾਤਾਂ ਜੋੜ ਕੇ ਦੱਸਿਆ, ਗੁਰਬਾਨ ਗੁਰੂ ਨਾਨਕ ਦੇ ਵਿਚਾਰ ਨੂੰ, ਗੁਰਬਾਣੀ ਨੂੰ ਐਕਸਪਲੇਨ ਨਹੀਂ ਕੀਤਾ।
ਹੂੰ। ਗੁਰਬਾਣੀ ਨਹੀਂ ਜੋੜੀ। ਅੱਛਾ ਅੱਛਾ, ਇਹ ਚੀਜ਼ ਹੈ।
ਇਹ
ਹੁਣ ਇਹਦੇ 'ਚ ਇੱਕ ਢਿੱਲੋਂ ਸਾਹਿਬ ਹੋਰ ਵੀ ਚੀਜ਼ ਆਉਂਦੀ ਹੈ ਕਿ ਅਸੀਂ ਦੇਖਦੇ ਹਾਂ ਜੇ ਸੁਲਤਾਨਪੁਰ ਲੋਧੀ ਜਾਈਏ, ਉੱਥੇ ਬੇਬੇ ਨਾਨਕੀ ਜੀ ਦਾ ਘਰ ਹੈ ਤੇ ਘਰ ਦੇ ਵਿੱਚ ਕੁਝ ਵੱਟੇ ਪਏ ਆ ਜਿਨ੍ਹਾਂ ਦੇ ਨਾਲ Guru Nanak Dev Ji ਤੋਲ ਤੋਲ ਕੇ ਚੀਜ਼ਾਂ ਦਿੰਦੇ ਸੀ।
ਜੀ, ਹੂੰ
ਉਹਨਾਂ 'ਚ ਕੁਝ ਵੱਟੇ ਤੇ ਐਡੇ ਕੇ ਜਿਵੇਂ ਸੁਨਿਆਰਿਆਂ ਦੀ ਦੁਕਾਨ ਤੇ ਪਏ ਹੁੰਦੇ, ਛੋਟੇ ਛੋਟੇ ਵੱਟੇ ਹੁੰਦੇ ਆ, ਕੋਈ ਅੱਧੇ ਗ੍ਰਾਮ ਦਾ ਹੋਏਗਾ ਤੇ ਕੋਈ ਇੱਕ ਗ੍ਰਾਮ ਦਾ ਤੇ ਕੋਈ ਪਾਈਆ ਦਾ, ਤੇ ਜਿਹੜਾ ਵੱਡੇ ਤੋਂ ਵੱਡਾ ਵੱਟਾ ਵੀ ਹੈ ਉੱਥੇ ਨਾ, ਉਹ ਵੀ ਮੈਨੂੰ ਲੱਗਦਾ ਹੈ ਕਿ ਦੋ ਕਿਲੋ ਤੋਂ ਜ਼ਿਆਦਾ ਦਾ ਨਹੀਂ ਹੈ ਜਾਂ ਹਾਰਡਲੀ ਪੰਜ ਕਿਲੋ ਦਾ ਹੋਏਗਾ।
ਨਹੀਂ, ਬਿਲਕੁਲ ਜੀ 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 ਜੀ
ਉਸ ਵੇਲੇ ਤੇ ਪੰਜਾਬ ਦੇ ਵਿੱਚ ਤੋਲਣ ਲਈ ਸਰੋਂ ਹੁੰਦੀ ਸੀ, ਕਣਕ ਹੁੰਦੀ ਸੀ, ਚੌਲ ਹੁੰਦੇ ਸੀ ਤੇ ਕਪਾਹ ਹੁੰਦੀ ਸੀ।
ਜੀ ਜੀ ਹਾਂਜੀ ਜੀ ਜੀ।
ਹੁਣ ਦੱਸਿਓ ਜੇ ਕਿ ਉਹਨਾਂ ਵੱਟਿਆਂ ਦੇ ਨਾਲ ਕਿਵੇਂ ਤੋਲਦੇ ਹੋਣਗੇ? ਉਹ ਵੱਟੇ ਰੀਅਲ ਨੇ ਜਾਂ ਉੱਥੇ ਸਿਰਫ ਉਹ ਇਧਰੋਂ ਉਧਰੋਂ ਫੜ ਕੇ ਹੀ ਰੱਖ ਦਿੱਤੇ ਗਏ ਆ?
ਉਸ ਵਕਤ ਤੇ ਪੰਜਾਬ ਦੇ ਵਿੱਚ, ਖਾਸ ਕਰਕੇ ਹਿੰਦੁਸਤਾਨ ਵਿੱਚ ਵੀ ਮਾਪ ਤੋਲ ਦੇ ਜਿਹੜੇ ਪੈਮਾਨੇ ਸਨ ਉਹ ਸੈੱਟ ਹੋ ਚੁੱਕੇ ਸਨ ਬਹੁਤ ਪਹਿਲਾਂ।
ਹੂੰ ਹੂੰ ਹੂੰ
ਜਿਵੇਂ ਮਣਾਂ ਦੀ ਗੱਲ ਕਰਦੇ ਹਾਂ ਤੇ ਸੇਰਾਂ ਦੀ ਗੱਲ ਕਰਦੇ ਹਾਂ, ਪਸੇਰੀ ਦੀ ਗੱਲ ਕਰਦੇ ਹਾਂ, ਇਹ ਤੋਲ ਦੇ ਮਾਪ ਸੀਗੇ।
ਜੀ, ਹੂੰ ਹੂੰ ਜੀ।
ਤੇ ਪਰ ਅਗਲੀ ਗੱਲ ਇਹ ਹੈ ਕਿ ਗੁਰੂ ਨਾਨਕ ਸਾਹਿਬ ਤੇ ਇੱਕ ਮੋਦੀ ਖਾਨੇ ਦੇ ਇੰਚਾਰਜ ਸੀ।
ਹੂੰ ਹੂੰ
ਮੋਦੀ ਖਾਨਾ ਉਸ ਦੌਲਤ ਖਾਨ ਲੋਧੀ ਦਾ ਬਹੁਤ ਵੱਡਾ ਇੱਕ ਭੰਡਾਰ ਸੀ, ਕਿਉਂਕਿ ਉਸ ਵੇਲੇ ਬਹੁਤਾ ਟੈਕਸ ਜਿਹੜਾ ਆ ਫਸਲ ਦੇ ਰੂਪ ਵਿੱਚ ਜਾਂ ਜਿਹੜਾ ਕੋਈ ਕਾਰੀਗਰ ਸੀ ਉਹਦੇ ਜਿਹੜਾ ਕਿਰਤ ਸੀ ਉਹਦੇ ਰੂਪ ਵਿੱਚ ਲਿਆ ਜਾਂਦਾ ਸੀ ਤੇ ਫਿਰ ਉਹ ਵੰਡਿਆ ਜਾਂਦਾ ਸੀ।
ਹੂੰ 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 ਜੀ ਫਸਲ ਦੇ ਰੂਪ 'ਚ ਹੀ ਆਉਂਦਾ। ਹੂੰ ਹੂੰ ਜੀ।
ਤੇ ਉਹ ਤਾਂ ਏਡੇ ਵੱਡੇ ਜਿਹੜਾ ਬਹੁਤ ਵੱਡਾ ਸਟੋਰ ਸੀਗਾ, ਵੇਅਰ ਹਾਊਸ ਸੀ, ਉਹਦੇ ਵਿੱਚ ਬੈਠੇ ਸਨ ਮੋਦੀ ਸਨ, ਉਹਦੇ ਹੇਠਾਂ ਬਹੁਤ ਸਾਰੇ ਲੋਕ ਹੋਰ ਕੰਮ ਕਰਦੇ ਸਨ।
ਹੂੰ ਹੂੰ ਜੀ। ਹੂੰ ਹੂੰ ਜੀ।
ਜਿਹੜੀ ਚੀਜ਼ ਬਾਹਰੋਂ ਆਉਂਦੀ ਸੀ ਉਹ ਲਿਖਤ ਵਿੱਚ ਉੱਥੇ ਜਮ੍ਹਾਂ ਕੀਤੀ ਜਾਂਦੀ ਸੀ, ਤੇ ਜਿਹੜੀ ਕਿਸੇ ਨੂੰ ਦੇਣੀ ਹੁੰਦੀ ਉਹ ਲਿਖਤ ਵਿੱਚ ਦੇਣੀ ਜਾਂਦੀ ਵੀ ਇਹਨੂੰ ਇੰਨਾ ਅਨਾਜ ਦੇ ਦਿਓ, ਇਹਨੂੰ ਇੰਨਾ ਕੱਪੜਾ ਦੇ ਦਿਓ, ਇਹਨੂੰ ਆਹ ਚੀਜ਼ ਦੇ ਦਿਓ, ਇਹ ਦਿੱਤੀ ਜਾਂਦੀ ਸੀ।
ਹੂੰ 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 ਜੀ।
ਤੇ ਉਹ ਜਿਹੜੇ ਪੱਥਰ ਰੱਖੇ ਆ ਉਹਨਾਂ ਦਾ ਤੋਲਣ ਦੀ ਕੋਈ ਤੁਕ ਬਣਦੀ ਨਹੀਂ, ਨਾ ਉਹ ਐਕਸਪਲੇਨ ਕਰ ਗਏ।
ਹੂੰ ਹੂੰ
ਤੇ ਉਹ ਉਹਨਾਂ ਨੇ ਕਿਉਂਕਿ ਤੋਲਣ ਦੀ ਗੱਲ ਸੀ ਤੇ ਕਿਸੇ ਨੇ ਇੱਕ ਸਿੰਬੋਲਿਕ ਤੌਰ ਤੇ ਉਹਨਾਂ ਨੇ ਇੱਕ ਪੱਥਰ ਰੱਖਤੇ ਵੀ ਇਹਨਾਂ ਨੂੰ ਤੋੜਦੇ, ਫਿਰ ਉਹਨਾਂ ਪੱਥਰਾਂ ਦਾ ਇੱਕ ਵੇਟ ਹੋਣਾ ਚਾਹੀਦਾ ਸੀਗਾ ਵੀ ਇੰਨੇ ਤੋਲੇ ਦਾ, ਇੰਨੇ ਮਾਸ਼ੇ ਦਾ, ਇੰਨੇ ਕਿਲੋਆਂ ਦਾ, ਇੰਨੇ ਪਸੇਰੀ ਦਾ।
ਹੂੰ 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 ਕੁਛ ਨਹੀਂ ਹੈਗਾ।
ਉਹ ਤੇ ਕੁਝ ਨਹੀਂ ਆ, ਪਰ ਇਹ ਉਹਨਾਂ ਨੇ ਚਲੋ ਕਰਨ ਵਾਲੇ ਜੋ ਕਰਦੇ ਨੇ। ਫਿਰ ਉੱਥੇ ਇਹੀ ਹੈ ਕਿ ਗੁਰੂ ਨਾਨਕ ਦੀ ਫਿਲਾਸਫੀ ਨੂੰ ਇੱਕ ਧੁੰਦਲਾ ਕਰ ਰਹੇ ਨੇ, ਧੁੰਦਲਾ ਕਰ ਰਹੇ ਨੇ।
ਹੂੰ ਹੂੰ ਜੀ।
ਤੇ ਜਿਹੜੀ ਉੱਥੇ ਤੋਲਣ ਦੀ ਗੱਲ ਹੈ ਉਹ ਨਾਲ ਨਾਲ ਦੀ ਗੱਲ ਹੋਰ ਹੈ।
ਹੂੰ
ਸਾਡੇ ਇੱਕ ਪ੍ਰਚਲਿਤ ਹੋ ਗਿਆ ਕਿ ਗੁਰੂ ਨਾਨਕ ਸਾਹਿਬ ਨੇ ਜਦੋਂ ਤੋਲ ਕੇ ਦਿੰਦੇ ਸੀ ਤੇ ਇੱਕ ਦੋ ਤੋਂ ਸ਼ੁਰੂ ਹੁੰਦੇ ਹੁੰਦੇ ਜਦੋਂ ਤੇਰਾਂ ਕਿਹਾ ਤੇ ਤੇਰਾਂ ਤੋਂ ਬਾਅਦ ਉਹ ਤੇਰਾਂ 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 ਕਰੀ ਗਏ, ਗਾਹਾਂ ਨਹੀਂ ਹੋਇਆ।
ਹੂੰ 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 ਹੂੰ
ਇਸ ਤਰ੍ਹਾਂ ਨਹੀਂ ਹੋ ਸਕਦਾ। ਜਦੋਂ ਉਹਨਾਂ ਨੇ ਕੋਈ ਚੀਜ਼ ਤੋਲ ਮਾਪ ਕੇ ਦੇਣੀ ਆ ਤੇ ਫਿਰ ਤੇ ਉਹ ਤੇ ਬਹੁਤ ਵੱਡਾ ਘਾਟਾ ਪੈ ਜਾਏਗਾ ਅੰਦਰ।
ਜੀ ਹੂੰ ਹੂੰ
ਇਸ ਚੀਜ਼ ਦੀ ਕਿਹਾ ਜਾਂਦਾ ਕਿ ਸ਼ਿਕਾਇਤ ਵੀ ਉਹਨਾਂ ਤੇ ਹੋਈ।
ਜੀ।
ਗੁਰੂ ਨਾਨਕ ਸਾਹਿਬ ਜਿਸ ਵੇਲੇ ਤੋਲ ਕੇ ਚੀਜ਼ਾਂ ਦਿੰਦੇ ਸਨ, ਉਸ ਵੇਲੇ ਜਿਹੜੇ ਉਹਨਾਂ ਤੋਂ ਪਹਿਲਾਂ ਵਾਲੇ ਉੱਥੇ ਇਹਨਾਂ ਪੋਜੀਸ਼ਨਾਂ ਤੇ ਬੈਠੇ ਸਨ, ਉਹ ਜਦੋਂ ਕਿਸੇ ਨੂੰ ਅਨਾਜ ਜਾਂ ਕੋਈ ਚੀਜ਼ ਦਿੰਦੇ ਸਨ ਉਹਦੇ ਚੋਂ ਥੋੜ੍ਹਾ ਜਿਹਾ ਵਾਪਸ ਲੈ ਲੈਂਦੇ ਸਨ, ਉਹ ਮੋੜ ਦਿੰਦੇ ਸਨ।
ਹੂੰ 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 ਜੀ। ਹੂੰ
ਤੇ ਉਹ ਗੁਰੂ ਸਾਹਿਬ ਜਿਸ ਵੇਲੇ ਉਹਨੂੰ ਦਿੰਦੇ, ਜਦੋਂ ਵਾਪਸ ਮੋੜਦੇ ਸਨ ਤੇ ਗੁਰੂ ਸਾਹਿਬ ਕਹਿੰਦੇ ਨਹੀਂ, ਇਹ ਤੇਰਾ, ਇਹ ਤੇਰਾ, ਇੱਥੇ ਤੇਰਾਂ ਨਹੀਂ ਹੈ, ਤੇਰਾ ਕਹਿ ਕੇ ਉਹਨਾਂ ਮੋੜ ਦਿੱਤਾ।
ਹੂੰ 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 ਜੀ
ਕੁਛ ਰੱਖ ਵੀ ਜਾਂਦੇ ਸਨ, ਪਰ ਉਹ ਗੁਰੂ ਸਾਹਿਬ ਕਹਿੰਦੇ ਨਹੀਂ, ਇਹ ਤੇਰਾ, ਤੈਨੂੰ ਦਿੱਤਾ, ਇਹ ਤੇਰਾ।
ਹੂੰ ਹੂੰ ਜੀ
ਤੇ ਉਹ ਤੇਰਾ ਦੀ ਗੁਰਬਾਣੀ ਵਿੱਚ ਵੀ ਬਹੁਤ ਉਪਮਾ ਆਉਂਦੀ ਆ।
ਹੂੰ
ਕਬੀਰ ਸਾਹਿਬ ਵੀ ਕਹਿੰਦੇ ਆ, ਮੇਰਾ ਮੁਝੇ ਕੁਛ ਨਹੀਂ, ਜੋ ਕੁਛ ਹੈ ਸਭ ਤੇਰਾ।
ਹੂੰ
ਇਹ ਤੇਰਾ ਸ਼ਬਦ ਨੂੰ ਉਹਨਾਂ ਨੇ ਉੱਥੇ ਉਚਾਰਨ ਕੀਤਾ।
ਹਾਂ, ਤੇਰਾਂ ਦਾ ਮਤਲਬ ਤੇਰਾਂ ਤੋਂ ਤੇਰਾਂ ਤੇ ਲੈ ਜਾਣਾ ਗਲਤ ਹੈ ਕਿ ਹਾਂ ਕਿ ਚੌਦਾਂ ਹੀ ਨਹੀਂ ਲਿਆਉਣਾ।
ਤੇ ਸਾਡੇ ਉਹਨਾਂ ਨੇ ਇਹਨਾਂ ਨੂੰ ਤੇਰਾਂ ਦਾ ਗਿਣਤੀ 'ਚ ਕਰਕੇ ਕੱਢ ਦਿੱਤਾ, ਹਾਂ ਚੌਦਾਂ ਨਹੀਂ ਲਿਆਉਣਾ। ਤੇ ਹਾਂ ਹਾਂ
ਇਹ ਇੱਥੋਂ ਹੀ ਜਿਹੜਾ ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹਣਾ, ਸਾਡੇ ਨਾ ਜਿੰਨੇ ਵੀ ਸਿੱਖ ਹੈਗੇ ਆ ਉਹਨਾਂ ਦੇ ਖਾਸ ਕਰਕੇ ਤੇਰਾਂ ਨੰਬਰ ਬੜਾ ਮਤਲਬ ਕਿ ਫੇਵਰਟ ਹੁੰਦਾ ਹੈ।
ਹਾਂਜੀ ਜੀ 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 ਹਾਂ
ਮੋਬਾਈਲ ਦਾ ਨੰਬਰ ਲੈਣਾ ਉਹ ਵੀ ਲਾਸਟ ਤੇ ਤੇਰਾਂ ਚਾਹੀਦਾ ਹੈ, ਪਾਸਵਰਡ ਰੱਖਣਾ ਨਾ ਕੋਈ ਵੀ ਬੈਂਕ ਦਾ ਜਾਂ ਹੋਰ, ਉਹ ਵੀ ਤੇਰਾਂ ਹੀ ਰੱਖਣਾ।
ਜੀ ਜੀ ਹਾਂ
ਉਹ ਤੇਰਾਂ ਰੱਖਣ ਦੀ ਕਹਾਣੀ ਵੀ ਇੱਥੋਂ ਹੀ ਸ਼ੁਰੂ ਹੁੰਦੀ ਹੈ।
ਬਿਲਕੁਲ। ਇੱਥੋਂ ਸਾਡੇ ਉੱਥੇ ਪੰਜਾਬ ਵਿੱਚ ਇੱਕ ਲੀਡਰ ਨੇ, ਨੇਤਾ, ਜਿੱਦਾਂ ਦੇ ਅੱਜ ਕੱਲ੍ਹ ਨੇਤਾ ਹੁੰਦੇ, ਮੈਂ ਨਾਂ ਤਾਂ ਉਹਨਾਂ ਦਾ ਨਹੀਂ ਲੈਂਦਾ, ਉਹ ਆਪਣੀ ਗੱਡੀ ਤੇ ਤੇਰਾਂ ਨੰਬਰ ਜ਼ਰੂਰ ਲਾਉਂਦੇ ਨੇ, ਤੇਰਾਂ।
ਹਾਂ ਅੱਛਾ ਹੂੰ
ਤੇ ਇੱਕ ਇਹ ਵੀ ਆ ਗਈ ਹੈ ਕਿ ਤੇਰਾਂ ਅਸੀਂ ਜੇ ਛੱਤ ਪਾਉਂਦੇ ਤੇ ਤੇਰਾਂ ਬਾਲੇ ਨਹੀਂ ਪਾਉਂਦੇ, ਤੇ ਇੱਦਾਂ ਕਰਕੇ ਤੇਰਾਂ ਪਾਉਂਦੇ ਹਾਂ ਜ਼ਰੂਰ, ਪਰ ਜਦੋਂ ਅਸੀਂ ਇੱਧਰ ਇਹਨਾਂ ਦੇਸ਼ਾਂ 'ਚ, ਯੂਰਪ 'ਚ ਆਉਂਦੇ ਹਾਂ, ਅਮਰੀਕਾ 'ਚ ਆਉਂਦੇ ਹਾਂ, ਤੇ ਇੱਥੇ ਉਹਦੇ ਸਾਥੀ ਤੇਰਾਂ ਸਨ ਮਸੀਹ ਦੇ, ਤੇ ਉਸ ਵੇਲੇ ਲਾਸਟ ਮੋਮੈਂਟ ਤੇ, ਤੇ ਇਹ ਤੇਰਾਂ ਨੂੰ ਅਪਸ਼ਗਨ ਗਿਣਦੇ ਨੇ, ਤੇ ਸਾਡੇ ਤੇ ਸ਼ਗਨ ਅਪਸ਼ਗਨ ਦੀ ਗੱਲ ਹੀ ਕੋਈ ਨਹੀਂ ਆ।
ਹੂੰ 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 ਮਸੀਹ ਦੇ, ਈਸਾ ਦੇ। ਹੂੰ ਜੀ
ਤੇ ਇਹ ਉਹ ਤੇਰਾਂ ਉੱਥੋਂ ਹੀ ਕਿਸੇ ਨੇ ਗੱਲ ਤੋੜ ਦਿੱਤੀ ਤੇ ਅਸੀਂ ਤੇਰਾਂ ਤੇ ਅਟ ਗਏ, ਜਦੋਂ ਕਿ ਸ਼ਬਦ ਉੱਥੇ ਗੁਰੂ ਸਾਹਿਬ ਵਰਤੇ ਵੀ ਨਹੀਂ, ਤੇਰਾ ਤੇਰਾ ਲੈ ਜਾ, ਇਹ ਤੇਰਾ ਹੀ ਤੇਰਾ, ਇਹ ਤੇਰਾਂ ਸੀ।
ਹੂੰ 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 ਹੂੰ
ਤੇ ਇਹ ਵੀ ਹੁਣ ਅਸੀਂ ਉਹ ਲਕੀਰ ਦੇ ਫਕੀਰ ਬਣ ਕੇ ਉੱਥੇ ਆ ਗਏ।
ਹੂੰ
ਦੂਜੀ ਚੀਜ਼ ਉਹ ਤੱਕੜੀ ਦੀ ਗੱਲ ਵੀ ਇੱਥੇ ਆਈ ਆ।
ਹੂੰ ਹੂੰ
ਹਾਂ ਠੀਕ ਹੈ, ਕੋਈ ਚੀਜ਼ਾਂ ਤੱਕੜੀ ਨਾਲ ਤੋਲੀਆਂ ਜਾਂਦੀਆਂ ਸਨ, ਤੇ ਉਹ ਤੱਕੜੀ ਦਾ ਹੋ ਸਕਦਾ ਉਹ ਤੱਕੜੀ ਹੋਵੇ ਉਹਨਾਂ ਤੋਲੀ ਜਾਂਦੀ, ਉਹ ਤੱਕੜੀ ਲੈ ਲਈ।
ਹੂੰ ਹੂੰ
ਸਾਡੀ ਇੱਕ ਪੋਲੀਟੀਕਲ ਪਾਰਟੀ ਦਾ ਨਿਸ਼ਾਨ ਵੀ ਤੱਕੜੀ ਹੈ।
ਤੱਕੜੀ ਆ, ਉਹ ਤੱਕੜੀ ਵੀ ਉੱਥੋਂ ਹੀ ਆ ਗਈ।
ਤੇ ਅੱਛਾ, ਤੇ ਤੇਰਾਂ ਤੇਰਾਂ ਜਿਹੜਾ ਆ ਉਹ ਢੁਕਵਾਂ ਨਹੀਂ ਲੱਗਦਾ, ਉਹ ਐਕਸਪਲੇਨ ਨਹੀਂ ਹੁੰਦਾ ਗੁਰੂ ਨਾਨਕ ਦੀ ਥਿਊਰੀ ਮੁਤਾਬਕ ਵੀ ਤੇਰਾਂ ਕਹਿ ਕੇ ਉਹ ਗਿਣਤੀ ਬੰਦ ਕਰਤੀ ਤੇ ਅਗਲੇ ਨੂੰ ਦੇ ਹੀ ਗਿਆ ਸਭ ਕੁਝ।
ਹੂੰ ਜੀ
ਫਿਰ ਤਾਂ ਉਹਨਾਂ ਦੀ ਸ਼ਿਕਾਇਤ ਠੀਕ ਹੋ ਜਾਣੀ ਸੀ ਵੀ ਉਹ ਘਾਟਾ ਪੈ ਜਾਣਾ ਸੀ ਉੱਥੇ।
ਹੂੰ ਹੂੰ
ਪਰ ਜਦੋਂ ਉਹਨਾਂ ਦੀ ਸ਼ਿਕਾਇਤ ਹੋਈ, ਜਦੋਂ ਉਹਨੇ ਗਿਣਤੀ ਮਿਣਤੀ ਕੀਤੀ ਤਾਂ ਉਹਨਾਂ ਕੋਲ ਉੱਥੇ ਵਾਧਾ ਨਿਕਲਿਆ।
ਜੀ
ਉਹ ਇਹੀ ਸੀ ਵੀ ਉਹ ਤੇਰਾਂ ਕਹਿ ਕੇ ਦਿੰਦੇ ਸੀ, ਪਰ ਕੁਛ ਲੋਕ ਫਿਰ ਥੋੜ੍ਹਾ ਜਿਹਾ ਛੱਡ ਜਾਂਦੇ ਸੀ।
ਜੀ ਅੱਛਾ, ਜਦੋਂ ਤੁਸੀਂ ਇਹ ਵਾਧੇ ਦੀ ਗੱਲ ਕੀਤੀ ਹੈ, ਉੱਥੇ ਵਾਧਾ ਵੀ ਬੜਾ ਸਪੈਸੀਫਿਕ ਲਿਖਿਆ ਹੈ ਕਿ ਪੰਜ ਸੌ ਸੋਲਾਂ ਰੁਪਏ ਕਿ ਪੰਜ ਸੌ ਤੇਰਾਂ ਰੁਪਏ, ਪੰਜ ਸੌ ਸਮਥਿੰਗ, ਤੇਰਾਂ ਜਾਂ ਸੋਲਾਂ, ਮਤਲਬ ਕਿ ਇੰਨਾ ਵਾਧਾ ਜਿਹੜਾ ਉਹ ਨਿਕਲਿਆ ਸੀ।
ਹਾਂ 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 ਜੀ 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 ਹਾਂਜੀ ਜੀ ਹਾਂਜੀ ਜੀ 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 ਹਾਂ ਹਾਂ
ਹੁਣ ਇਹ ਵਾਧੇ ਦਾ ਕਿੱਥੋਂ ਰਿਕਾਰਡ ਲਿਆ, ਜਾਂ ਐਵੇਂ ਹੀ ਜੋੜ ਤੋੜ ਕਰਕੇ ਜੋੜਤਾ ਜਾਂ ਕਿਤੇ ਲਿਖਿਆ?
ਇਹ ਕੁਛ ਜਦੋਂ ਕੋਈ ਫਿਗਰ ਦੇ ਫਿਗਰ ਦੇ ਦਿੱਤੀ ਕਿਸੇ ਨੇ, ਇਹ ਜ਼ਰੂਰ ਹੋਇਆ ਕਿ ਜਦੋਂ ਸ਼ਿਕਾਇਤ ਹੋਈ ਹੈ, ਕਿਉਂਕਿ ਉਹਨਾਂ ਦੂਸਰਿਆਂ ਨੇ ਸ਼ਿਕਾਇਤ ਕਰਨੀ ਸੀ ਵੀ ਇਹ ਬਾਬਾ ਤਾਂ ਰੀਤ ਹੀ ਨਵੀਂ ਪਾ ਰਿਹਾ, ਗਾਹਾਂ ਜਿਹੜਾ ਇੱਥੋਂ ਆਊਗਾ ਜਿਹੜਾ ਕਿਥੋਂ ਦੇਣਾ ਉਹ 'ਚ ਅਸੀਂ ਹਿੱਸਾ ਵਾਪਸ ਲੈਂਦੇ ਹਾਂ, ਤੇ ਉਹ ਉਹਨਾਂ ਨੇ ਦਿਆ ਹੀ ਨਹੀਂ ਕਰਨਾ।
ਹੂੰ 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 ਹੂੰ
ਇਸ ਵਾਸਤੇ ਉਹਨਾਂ ਨੇ ਸ਼ਿਕਾਇਤ ਕੀਤੀ ਵੀ ਇਹ ਲੁਟਾਈ ਜਾਂਦਾ। ਤੇ ਜਦੋਂ ਗਿਣਤੀ ਮਿਣਤੀ ਸਾਰੀ ਕੀਤੀ ਤੇ ਉਹਨਾਂ ਦਾ ਕਾਫੀ ਵਾਧਾ ਨਿਕਲਿਆ।
ਜੀ ਹੂੰ ਜੀ
ਇਹ ਹੋ ਸਕਦਾ ਇੰਨਾ ਹੋਵੇ ਜਾਂ ਕਿੰਨਾ ਹੋਵੇ, ਕੋਈ ਨਾ ਕੋਈ ਫਿਗਰ ਕਿਸੇ ਨੇ ਉਸੇ ਦੇ ਦਿੱਤੀ, ਹੋ ਸਕਦਾ ਇੰਨੀ ਹੋਵੇ ਜਾਂ ਕੀ, ਉਹਨਾਂ ਨੇ ਇੱਕ ਫਿਗਰ ਨੋਟ ਕਰ ਦਿੱਤੀ।
ਹੂੰ ਦੋਸਤੋ, ਇਹਦੇ ਵਿੱਚ ਅੱਜ ਨਾ ਅਸੀਂ ਕੀਤੀਆਂ ਨੇ ਕਰੀਬ ਤਿੰਨ ਵਿਸ਼ਿਆਂ ਤੇ ਵਿਚਾਰਾਂ। ਉਹਨਾਂ ਚੋਂ ਪਹਿਲਾ ਤੇ ਇਹ ਸੀਗਾ ਕਿ Guru Nanak Dev Ji ਵੇਈਂ ਨਦੀ 'ਚ ਜਿਹੜਾ ਗਏ, ਉਸ ਜਗ੍ਹਾ ਤੇ ਇਸ਼ਨਾਨ ਕੀਤਾ ਤੇ ਬਾਹਰ ਆ ਕੇ Guru Nanak Dev Ji ਨੇ ਆਤਮ ਮੰਥਨ ਕੀਤਾ ਜਾਂ ਆਪਣੇ ਆਪ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਨਵਾਂ ਪ੍ਰੋਗਰਾਮ ਉਲੀਕਿਆ ਕਿ ਹੁਣ ਅੱਗੇ ਕੀ ਕਰਨਾ।
ਜੀ, ਅੱਗੇ ਕੀ ਕਰਨਾ, ਬਿਲਕੁਲ।
ਦੂਸਰਾ, Guru Nanak Dev Ji ਨੂੰ ਸੰਬੰਧਿਤ ਜਿਹੜੇ ਵੱਟੇ ਵੀ ਰੱਖੇ ਗਏ ਨੇ, ਉਹ ਵੀ ਐਵੇਂ ਹੀ ਕਿਸੇ ਨੇ ਰੱਖ ਦਿੱਤੇ ਆ, ਉਹ ਰੀਅਲ Guru Nanak Dev Ji ਦੇ ਉਹ ਵੱਟੇ ਨਹੀਂ ਹੈ। ਆਈ ਐਮ ਰਾਈਟ ਜੀ?
ਬੱਚੇ ਨਹੀਂ ਲੱਗ ਨਹੀਂ ਨਹੀਂ ਸਾਬਤ ਨਹੀਂ ਹੁੰਦੇ।
ਹਾਂ। ਤੀਸਰੀ ਚੀਜ਼ ਇਹ ਕਿ ਜਿਹੜਾ ਇਹ ਵੀ ਕਿਹਾ ਜਾਣਾ ਕਿ Guru Nanak Dev Ji ਤੇਰਾਂ ਤੇ ਜਾ ਕੇ ਰੁਕ ਜਾਂਦੇ ਸੀ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਉਹਨਾਂ ਨੂੰ ਆਉਂਦਾ ਨਹੀਂ ਸੀ, ਇਹ ਵੀ ਸ਼ਰਧਾ ਦੇ ਵਾਸੀ ਗੁਰੂ ਨਾਨਕ ਦੇਵ ਜੀ ਨਾਲ ਜੋੜੀਆਂ ਗਈਆਂ।
ਸ਼ਰਧਾ ਤੋਂ ਜੀ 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 ਹਾਂ
ਇਹ ਚੀਜ਼ਾਂ ਸਹੀ ਸੱਚ ਨਹੀਂ ਹੈ। ਇਸ ਵਿਸ਼ੇ ਤੇ ਸਰਦਾਰ ਗੁਰਮੇਲ ਸਿੰਘ ਜੀ ਢਿੱਲੋਂ ਦੇ ਵਿਚਾਰ ਅਸੀਂ ਹੁਣ ਸੁਣੇ ਆ ਤੇ Guru Nanak Dev Ji ਦੇ ਨਾਲ ਰਿਲੇਟਡ ਹੋਰ ਵੀ ਬਹੁਤ ਸਾਰੀਆਂ ਮਿੱਥਾਂ ਜੋੜੀਆਂ ਗਈਆਂ ਨੇ। ਉਹਨਾਂ ਸਾਰੀਆਂ ਮਿੱਥਾਂ ਦੀ ਗੱਲ ਅਸੀਂ ਜਿਹੜੀ ਹੈ ਉਹ ਅਗਲੇ ਪ੍ਰੋਗਰਾਮ ਦੇ ਵਿੱਚ ਕਰਾਂਗੇ ਜੀ।
ਕਰਾਂਗੇ। ਇੱਥੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਜੇ ਜਿਹੜੇ ਵਿਚਾਰ ਇਹ ਖੋਜ ਰਾਹੀਂ, ਗੁਰਬਾਣੀ ਨੂੰ ਸਮਝਣ ਰਾਹੀਂ ਤੇ ਸੋਚ ਰਾਹੀਂ ਲੱਗਦਾ ਕਿ ਇਸ ਤਰ੍ਹਾਂ ਗੱਲਾਂ ਹੋਈਆਂ ਹੋਣਗੀਆਂ, ਜਿਸ ਤਰ੍ਹਾਂ ਉਹ ਕਹਿ ਰਹੇ ਨੇ ਉਹ ਠੀਕ ਨਹੀਂ ਜਾਪਦੀਆਂ।
ਜੀ। ਹੂੰ ਹੂੰ
ਕੋਈ ਅਸੀਂ ਪਹਿਲੀ ਗੱਲ ਨੂੰ ਉਹ ਨਕਾਰਦੇ ਨਹੀਂ ਹੈ, ਪਰ ਉਹ ਢੁੱਕਦੀ ਨਹੀਂ ਕਰਕੇ ਤੇ ਸਾਡੇ ਵਿਚਾਰ ਨੇ, ਇਹ ਸਾਡੇ ਅੰਤਿਮ ਵਿਚਾਰ ਨਹੀਂ ਹੋ ਸਕਦੇ, ਇਸ ਤੋਂ ਅੱਗੇ ਵੀ ਕੋਈ ਖੋਜ ਕਰਕੇ ਦੱਸ ਸਕਦਾ।
ਬਿਲਕੁਲ। ਹੂੰ ਹੋਰ ਵੀ ਖੋਜ ਹੋਵੇ, ਕਿਉਂਕਿ ਜਿੱਥੋਂ ਤਾਈਂ ਕਹਿੰਦੇ ਆ ਨਾ ਕਿ ਵਾਦੀ ਬਿਨਸੈ ਖੋਜੀ ਉਪਜੈ, ਤੇ ਅਸੀਂ ਖੋਜ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ ਔਰ ਨਵੇਂ ਵਿਚਾਰ ਤੁਹਾਡੀ ਸੋਚ ਨੂੰ ਜਿਹੜਾ ਹੋਰ ਉੱਚਾ ਹੋਰ ਵਧੀਆ ਕਰਦੇ ਆ।
ਉਹ ਹਾਂਜੀ।
ਹੋ ਸਕਦਾ ਹੈ ਕਿ ਤੁਸੀਂ ਲੋਕ ਇਸ ਵਿਸ਼ੇ ਤੇ ਜਿਹੜਾ ਉਹ ਇਸ ਤੋਂ ਵਧੀਆ ਸੋਚ ਸਕੋ ਤੇ ਪੋਜ਼ਿਟਿਵ ਜੋ ਤੁਹਾਡੇ ਵਿਚਾਰ ਹੋਣਗੇ ਤੁਸੀਂ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਜ਼ਰੂਰ ਦਿਓ ਕਿ ਤੁਸੀਂ ਕੀ ਸੋਚਦੇ ਹੋ, ਔਰ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰਿਓ ਜੇ ਤੇ ਹੋਰ ਲੋਕਾਂ ਦੇ ਨਾਲ ਵੀ ਇਹ ਵਿਚਾਰ ਸ਼ੇਅਰ ਕਰਿਓ ਤਾਂ ਕਿ ਸਿੱਖ ਧਰਮ ਦੇ ਵਿੱਚ ਜਿਹੜੀ ਵਿਚਾਰਾਂ ਦੀ ਲੜੀ ਖੜ ਗਈ ਹੋਈ ਹੈ ਉਸ ਲੜੀ ਨੂੰ ਅਸੀਂ ਨਿਰੰਤਰ ਜਾਰੀ ਰੱਖ ਸਕੀਏ ਤੇ ਸਿੱਖਾਂ ਦੇ ਵਿੱਚ ਜਿਹੜਾ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ ਵਾਲਾ ਜਿਹੜਾ ਕਨਸੈਪਟ ਹੈ ਗੁਰੂ ਗ੍ਰੰਥ ਸਾਹਿਬ ਦਾ, ਉਸ ਕਨਸੈਪਟ ਨੂੰ ਅੱਗੇ ਲੈ ਕੇ ਜਾ ਸਕੀਏ।